ਅਹ ਕੀ ਨਾਂ ਜੀ ਆਪਣਾ?
ਨੂਰ ਆਲਮ ਹੈ ਜੀ।
ਠੀਕ ਹੈ ਜੀ। ਅੱਛਾ, ਜਿਹੜੀ ਚੋਰੀ ਹੋਈ ਆ, ਅਹ ਮਤਲਬ ਇਹ ਕਿੱਦਾਂ ਕਿੱਦਾਂ ਹੋਇਆ, ਪਤਾ ਲੱਗਾ ਕਿੱਦਾਂ ਹੋਈ ਹੈ?
ਹਾਂਜੀ ਹਾਂਜੀ, ਰਾਤ ਕੋਈ ਬਾਰਾਂ ਵਜੇ ਤੋਂ ਬਾਅਦ ਹੀ ਅੱਗੇ ਗਿਆਰਾਂ ਵਜੇ ਤੱਕ ਤੇ ਜਾਗਦੇ ਰਹੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਹੀ ਹੋਇਆ ਜੋ ਹੋਇਆ।
ਤੇ ਇਹਦਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕੋਈ ਸਾਢੇ ਕੁ ਛੇ ਲੱਖ ਦਾ ਹੋਇਆ।
ਸਾਢੇ ਛੇ ਲੱਖ ਦਾ।
ਹਾਂਜੀ।
ਤੇ ਕੀ ਕੀ ਸੀਗਾ?
ਬਸ ਗਹਿਣੇ ਸੀ ਜਿੱਦਾਂ ਤਿੰਨਾਂ ਮਾਤਾ ਦੇ ਸੀ, ਭੈਣ ਦੇ ਸੀ, ਇੱਕ ਭਰਜਾਈ ਦੇ ਸੀ।
ਅੱਛਾ ਜੀ।
ਹਾਂਜੀ।
ਅਹ ਨਗਦ ਕਿੰਨੇ ਸੀ ਪੈਸੇ?
ਪੰਜਾਹ ਹਜ਼ਾਰ ਰੁਪਇਆ ਸੀ।
ਠੀਕ ਹੈ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਜਦੋਂ ਸਵੇਰੇ ਮੱਝਾਂ ਚੋਣ ਜਾ ਕੇ ਗੇਟ ਲੱਗੇ ਖੋਲਣ, ਅੰਦਰੋਂ ਦਰਵਾਜ਼ਾ ਲੱਗਿਆ ਸੀ।
ਮਤਲਬ ਅੰਦਰੋਂ ਦਰਵਾਜ਼ਾ ਲੱਗਿਆ ਸੀਗਾ?
ਹਾਂਜੀ, ਅੰਦਰੋਂ ਰੱਸ- ਰੱਸੇ ਨਾਲ ਬੰਨਿਆ ਸੀ ਉਹਨੂੰ, ਰੱਸੀ ਨਾਲ।
ਠੀਕ ਹੈ। ਮਤਲਬ ਤੁਸੀਂ ਬਾਹਰ ਵਿਹੜੇ 'ਚ ਪਏ ਹੁੰਦੇ ਆ?
ਬਾਹਰ ਬਰਾਂਡੇ 'ਚ ਸੁੱਤੇ ਸੀ।
ਠੀਕ ਹੈ ਜੀ। ਤੇ ਉਹ ਚੋਰ ਆਏ ਕਿੱਧਰ ਹੀ, ਪਤਾ ਕੁਛ?
ਪਿੱਛੋਂ ਆ ਕੇ ਨਾ ਆਪਣੇ ਇਹਦੀ ਕੰਧ ਤੋੜੀਏ, ਕੰਧ ਤੋੜ ਕੇ ਪਿੱਛੇ ਨੂੰ ਨਿਕਲ ਗਏ।
ਅੱਛਾ ਜੀ। ਬੈਕ ਸਾਈਡ ਤੇ ਖੇਤ ਲੱਗਦੇ ਆ?
ਬੈਕ ਸਾਈਡ ਖੇਤ ਆ, ਝੋਨਾ ਬੀਜਿਆ।
ਝੋਨਾ ਬੀਜਿਆ ਹੋਇਆ।
ਹਾਂਜੀ ਹਾਂਜੀ।
ਤੇ ਇਹਦਾ ਮਤਲਬ ਥੋੜਾ ਛੇ ਸਾਢੇ ਛੇ ਲੱਖ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਇਸ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਹਾਂਜੀ ਹਾਂਜੀ, ਲਿਖਾਈ ਲਸਾੜੇ ਆਪਣੇ ਚੌਂਕੀ।
ਤੇ ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ ਰਹਿੰਦੇ ਆ?
ਸਾਨੂੰ ਇੱਥੇ ਤੀਹ ਕੁ ਸਾਲ ਹੋ ਗਏ ਰਹਿੰਦਿਆਂ ਨੂੰ।
ਤੀਹ ਸਾਲ ਹੋ ਗਏ ਆ।
ਹਾਂਜੀ ਸਰ।
ਤੇ ਇਹ ਪਿੰਡ ਕਿਹੜਾ?
ਸੇਲਕਿਆਣਾ।
ਠੀਕ ਹੈ ਜੀ। ਤੇ ਤੁਹਾਡਾ ਪੂਰਾ ਨਾਂ ਕੀ ਹੁੰਦਾ?
ਪੂਰਾ ਨਾਮ ਮੇਰਾ ਨੂਰ ਆਲਮ ਹੈ, ਉਹਦਾ ਬਿੱਟੂ ਬਿੱਟੂ ਕਹਿੰਦੇ ਮੈਨੂੰ।
ਬਾਪੂ ਦਾ ਨਾਂ ਕੀ ਹੈ?
ਨਵਾਬਦੀਨ।
ਠੀਕ ਹੈ, ਪਿੰਡ ਸਿਲਕੀ ਹੈ ਨਾ?
ਪਿੰਡ ਸੇਲਕਿਆਣਾ।
ਤੇ ਮਤਲਬ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਕੋਈ ਵੀ ਹੋਵੇ, ਵੀ ਸਾਡੇ ਨਾਲ ਇਹ ਹੋਏ ਜਿਹੜਾ ਕੰਮ।
ਮਤਲਬ ਜਿਹੜਾ ਤੁਹਾਡਾ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਠੀਕ ਹੈ।